ਉਂਝ ਭਾਵੇਂ ਦੁਨੀਆ ਕਰੋੜ ਵਸਦੀ ਹੁੰਦੀ, ਭਾਈਆਂ ਨਾਲ ਸਰਦਾਰੀ। ਆਰੀ ਆਰੀ ਆਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ ਹੋ। ਅੱਜ ਤੋਂ ਅੱਜ ਤੋਂ ਪੱਚੀ ਛੱਬੀ ਵਰੇ ਪਹਿਲਾਂ ਮੈਂ ਇਹਦੇ ਵਿਆਹ ਤੇ ਵੀ ਖਾਣਾ ਲਾਇਆ ਸੀ, ਇਹਨਾਂ ਦੋਨਾਂ ਦੇ ਵਿਆਹ ਤੇ। ਹਾਂਜੀ, ਸਮਾਂ ਭੱਜਿਆ ਜਾਂਦਾ। ਹਰਮੀਤ ਵਿਆਂਦਰ ਕਾਕਾ ਦੇ ਚਾਚਾ ਜੀ ਕੈਨੇਡਾ ਤੋਂ ਆਏ ਨੇ, ਭੈਣ ਜੀ ਹੋਰਾਂ ਨੂੰ ਨਿੱਕੀ ਜੀ ਹੈ। ਰੌਣੀ ਰੌਣੀ ਰੌਣੀ, ਘਰ ਵਰਗੀ ਮੌਜ ਨਾ ਰੌਣੀ ਰੌਣੀ ਰੌਣੀ, ਉਹ ਘਰ ਵਰਗੀ ਮੌਜ ਨਾ ਆਉਣੀ। ਪੈਸੇ ਨਾਲ ਭਾਵੇਂ ਤੂੰ ਜਹਾਨ ਜਿੱਤ ਲੈ, ਤੇਰੇ ਚਿੱਤ ਨੂੰ ਚੈਨ ਨਹੀਂ ਆਉਣਾ। ਰੌਣੀ ਰੌਣੀ ਰੌਣੀ, ਘਰ ਵਰਗੀ ਮੌਜ ਨਾ ਆਉਣੀ, ਘਰ ਵਰਗੀ ਮੌਜ ਨਾ ਆਉਣੀ। ਤੁਸੀਂ ਘਰ ਸਾਡੇ ਆਏ, ਅਸੀਂ ਭੁੱਲੇ ਨਾ ਸਮਾਂ। ਤੁਸੀਂ ਘਰ ਸਾਡੇ ਆਏ, ਅਸੀਂ ਭੁੱਲੇ ਨਾ ਸਮਾਂ। ਸਾਡੇ ਘਰ ਤਸ਼ਰੀਫ ਲਿਆਇਆ, ਸਾਡੇ ਸਾਰਿਆਂ ਵੱਲੋਂ ਜੀ ਆਇਆਂ, ਸਾਡੇ ਸਾਰਿਆਂ ਵੱਲੋਂ ਜੀ ਆਇਆਂ, ਸਾਡੇ ਸਾਰਿਆਂ ਵੱਲੋਂ ਜੀ ਆਇਆਂ, ਉਹ ਸਾਡੇ ਸਾਰਿਆਂ ਵੱਲੋਂ ਜੀ ਆਇਆਂ। ਨਿੱਘੀ ਜੀ ਆਇਆਂ, ਵਧਾਈ।